ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਰੱਖਿਆ ਆਪਾਂ ਕਰਵਾ ਚੌਥ ਦਾ ਵਰਤ ਜੀ। ਤੇ ਕਰਵਾ ਚੌਥ ਦੀਆਂ ਮੇਰੇ ਵੱਲੋਂ ਸਾਰਿਆਂ ਨੂੰ ਵਧਾਈਆਂ ਕਰਵਾ ਚੌਥ ਦੇ ਵਰਤ ਦੀਆਂ। ਤੇ ਹੁਣ ਆਪਾਂ ਸੁਣਾਂਗੇ ਕਹਾਣੀ, ਤੁਹਾਡੇ ਨਾਲ ਕਰਾਂਗੇ ਵੀਡੀਓ ਵੀਡੀਓ ਸ਼ੇਅਰ ਕਹਾਣੀ ਦੀ। ਤੇ ਤੁਸੀਂ ਵੀ ਦੇਖੋ ਸਾਡੇ ਰੀਤੀ ਰਿਵਾਜ ਪਿੰਡਾਂ ਦੇ ਕਿਸ ਤਰ੍ਹਾਂ ਮਨਾਉਂਦੇ ਹਾਂ ਅਸੀਂ ਕਰਵਾ ਚੌਥ। ਤੇ ਆਜੋ ਜੀ, ਸੁਣੋ ਕਹਾਣੀ।
ਲਓ ਜੀ, ਆਹ ਆਪਾਂ ਸੂਟ ਜਿਹੜਾ ਹੁਣ ਸਿਲਾਇਆ, ਇਹ ਮੇਰਾ ਫਰਾਕ ਸੂਟ ਆ, ਸਿਲਾਇਆ ਮੈਂ ਹੁਣ ਨਵਾਂ। ਤੇ ਆਪਾਂ ਪਾਵਾਂਗੇ ਅੱਜ ਵਰਤਾਂ ਨੂੰ। ਇਹ ਸਿਲਾਈ ਕਰਨਾ ਤਾਂ ਮੇਰਾ ਬਹੁਤ ਸਮਾਂ ਪਹਿਲਾਂ ਦਿੱਤਾ ਹੋਇਆ ਸੀ, ਪਰ ਇਹ ਰੈਡੀ ਹੁਣ ਹੋਇਆ ਵਰਤਾਂ ਨੂੰ। ਚਲੋ ਫਿਰ ਇਹ ਆਉਣ ਲੱਗ ਸੀ, ਆਪਾਂ ਇਸ ਨੂੰ ਹੀ ਪਾ ਲਾਂਗੇ। ਦੱਸਣਾ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਸੂਟ ਤੁਹਾਨੂੰ, ਵੀਡੀਓ 'ਚ ਜ਼ਰੂਰ ਦੱਸਣਾ। ਇਹ ਫਰਾਕ ਸੂਟ ਬਣਾਇਆ ਮੈਂ। ਤੇ ਇਸ ਕੱਪੜੇ ਦੀਆਂ ਫਰਾਕਾਂ ਬਹੁਤ ਵਧੀਆ ਬਣਦੀਆਂ ਨੇ। ਬੁਟੀਕ ਵਾਲੀ ਕਹਿੰਦੀ, ਦੀਦੀ ਤੁਸੀਂ ਇਹ ਕੱਪੜੇ ਦੀ ਫਰਾਕ ਬਣਾਓ। ਇੱਕ ਆਪਾਂ ਕਮੀਜ਼ ਵੀ ਬਣਾ ਲਿਆ ਇਹਦੇ ਨਾਲ ਦਾ। ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਇਹ ਸੂਟਾਂ ਦੀ ਨਾ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਜੇ ਫਰਾਕ ਸਮਾਉਣੀ ਹੁੰਦੀ ਹੈ, ਇਹਦੀ ਫਰਾਕ ਵੀ ਵਧੀਆ ਬਣਦੀ ਹੈ। ਲਓ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੱਤਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਲੱਗਿਆ ਮੇਰਾ ਸੂਟ। ਤੇ ਆਪਾਂ ਕਿਤੇ ਇਹਨੂੰ ਕਮੀਜ਼ ਨਾਲ ਪਾ ਲਿਆ ਕਰਾਂਗੇ, ਕਿਤੇ ਫਰਾਕ ਨਾਲ ਪਾ ਲਿਆ ਕਰਾਂਗੇ, ਦੋਨੇ ਸਟਾਈਲ ਵਰਤ ਲਿਆ ਕਰਾਂਗੇ। ਚਲੋ ਜੀ, ਹੁਣ ਆਪਾਂ ਸੁਣਦੇ ਹਾਂ ਕਹਾਣੀ।
ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ।
ਤੇ ਮੈਂ ਸੂਟ ਪਾ ਲਿਆ, ਤਿਆਰ ਹੋ ਗਏ ਆਪਾਂ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ।
ਤੇ ਜਿਹੜਾ ਮੇਕਅਪ ਕਰਨਾ ਤੇ ਉਹ ਕਰ ਲਿਆ।
ਤੇ ਟਾਈਮ ਵੱਜ ਗਿਆ ਜੀ ਇੱਕ, ਤੇ ਆਪਾਂ ਹੁਣ ਕਰ ਰਹੇ ਹਾਂ ਤਿਆਰੀ ਕਰੂਏ ਦੀ। ਤੇ ਸੂਟ ਆਪਾਂ ਪਾ ਲਿਆ। ਤੁਸੀਂ ਦੇਖੋ, ਇਹ ਮੈਂ ਫਰਾਕ ਸੂਟ ਸਿਲਾਇਆ, ਦੱਸਣਾ ਕਿਸ ਤਰ੍ਹਾਂ ਦਾ ਲੱਗਿਆ।
ਕਿਉਂਕਿ ਫਿਰ ਨਾ ਭੁੱਖ ਲੱਗੀ ਪਈ ਸੀ ਮੈਨੂੰ ਬਹੁਤ ਜ਼ਿਆਦਾ ਚਾਹ ਦੀ।
ਤੇ ਨਾਲੇ ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਕਰਵਾ ਚੌਥ ਦੀਆਂ ਲੱਖ ਲੱਖ ਮੁਬਾਰਕਾਂ ਮੇਰੇ ਵੱਲੋਂ।
ਤੇ ਸਾਡੇ ਪੰਡਤਾਣੀ ਦਾ ਵੀ ਫੋਨ ਆ ਗਿਆ ਸੀ, ਕਹਿੰਦੀ ਤੁਸੀਂ ਵੀ ਕਹਾਣੀ ਸੁਣਨੀ, ਫਿਰ ਉਹਨਾਂ ਨੇ ਖੇਤਾਂ 'ਚ ਜਾਣਾ ਸੀ।
ਫਰਾਕ ਸੂਟ ਸਿਲਾਇਆ, ਦੱਸਣਾ ਕਿਸ ਤਰ੍ਹਾਂ ਦਾ ਲੱਗਿਆ ਆਪਣਾ ਫਰਾਕ ਸੂਟ।
ਲਓ ਜੀ, ਫਰਾਕ ਸੂਟ ਮੈਂ ਪਾ ਲਿਆ।
ਵੇਖੋ, ਇਸ ਤਰ੍ਹਾਂ ਦਾ ਮੇਰਾ ਫਰਾਕ ਸੂਟ ਬਣਿਆ ਇਹ। ਫਿਰ ਖੇਤਾਂ 'ਚ ਟਾਈਮ ਲੱਗ ਜਾਂਦਾ ਉਹਨਾਂ ਨੂੰ ਕਹਾਣੀ ਸੁਣਾਉਣ ਗਈਆਂ ਨੂੰ, ਤਾਂ ਕਰਕੇ ਮੈਂ ਫਿਰ ਸੁਣ ਲਈ ਕਹਾਣੀ ਅਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਪਈ ਸੀ।
ਤੇ ਮੈਨੂੰ ਪਤਾ ਨਹੀਂ ਕਿਉਂ ਜਚਿਆ ਜੇ ਨਹੀਂ ਹੈਗਾ। ਤੇ ਜਿੰਨੇ ਆਪਣੇ ਸਲਵਾਰ ਸੂਟ ਜੱਚਦਾ, ਓਨਾ ਨਹੀਂ ਜਚਿਆ। ਚਲੋ ਜੀ, ਇਹਦੇ ਨਾਲ ਆਪਾਂ ਕੁੜਤੀ ਵੀ ਸਿਲਾਈ ਇੱਕ। ਕਦੇ ਕਦੇ ਆਪਾਂ ਫਰਾਕ ਪਾ ਲਿਆ ਕਰਾਂਗੇ, ਕਦੇ ਕਦੇ ਆਪਾਂ ਇਸ ਤਰ੍ਹਾਂ
ਚਾਹ ਪੀ ਕੇ ਥੋੜ੍ਹਾ ਜਿਹਾ ਆਧਾਰ ਹੋ ਜਾਂਦਾ ਫਿਰ। ਅੱਡੋ ਅੱਡੀ ਪਿੰਡਾਂ 'ਚ ਰਿਵਾਜ ਆ, ਕਈ ਵਾਰ ਨਾ ਵਰਤ ਕਹਾਣੀ ਸੁਣ ਕੇ ਫਲ ਖਾ ਲੈਂਦੇ, ਪਰ ਅਸੀਂ ਚਾਹ ਪੀਂਦੇ ਹਾਂ,
ਕਮੀਜ਼ ਨਾਲ ਪਾ ਲਿਆ ਕਰਾਂਗੇ। ਬੁਟੀਕ ਵਾਲੀ ਨੇ ਸਿਉਂਤਾ, ਮੇਰੇ ਤਾਂ ਹੈ ਨਹੀਂ ਸੀ ਸਿਲਾ ਸਿਲਾਈ ਕਰਾਉਣ ਦੀ।
ਫਲ ਨਹੀਂ ਖਾਂਦੇ, ਹੋਰ ਕੋਈ ਚੀਜ਼।
ਮੈਂ ਇਹਦੇ ਨਾਲ ਕਮੀਜ਼ ਵੀ ਸਿਲਾਈ ਕਰਾਇਆ। ਉਹ ਕਹਿੰਦੀ ਫਰਾਕ ਵਧੀਆ ਲੱਗੂ, ਪਰ ਮੈਨੂੰ ਇਹ ਵਧੀਆ ਨਹੀਂ ਲੱਗੀ, ਪਤਾ ਨਹੀਂ ਕੀ ਗੱਲ ਹੈ, ਮੇਰੇ ਮਨ ਨੂੰ ਨਹੀਂ ਜੱਚੀ।
ਅੱਡੋ ਅੱਡੀ ਰਸਮਾਂ ਨੇ, ਜਿਵੇਂ ਜਿਵੇਂ ਵਰਤ ਰੱਖਦਾ। ਪਰ ਪੰਜਾਬ 'ਚ ਆਪਣੇ 'ਚ ਬਹੁਤ ਤਿਉਹਾਰ ਮਨਾਇਆ ਜਾਂਦਾ ਵਰਤਾਂ ਦਾ, ਤਕਰੀਬਨ ਸਾਰੀਆਂ ਭੈਣਾਂ ਮਨਾਉਂਦੀਆਂ ਨੇ।
ਜਦੋਂ ਮਨ ਨੂੰ ਨਾ ਜਚੇ ਨਾ ਕੱਪੜਾ, ਫਿਰ ਵਧੀਆ ਨਹੀਂ ਲੱਗਦਾ ਹੈਗਾ, ਨਾ ਫਿਰ ਪਾਉਣ ਨੂੰ ਦਿਲ ਕਰਦਾ। ਚਲੋ ਜੀ, ਲਓ ਹੁਣ ਆਪਾਂ ਕਰਦੇ ਹਾਂ ਤਿਆਰੀ।
ਚਲੋ ਜੀ, ਤਿਉਹਾਰ ਜ਼ਰੂਰ ਸੈਲੀਬ੍ਰੇਟ ਕਰਨੇ ਚਾਹੀਦੇ ਨੇ ਅਤੇ ਵਧੀਆ ਵੀ ਲੱਗਦੇ ਆ।
ਅੱਜ ਤੁਸੀਂ ਵੀ ਦੇਖੋ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਲਾਉਣੇ ਨੇਲ ਪਾਲਸ ਉਤਾਰ ਕੇ।
ਹੁਣ ਆਪਾਂ ਲਾ ਰਹੇ ਹਾਂ ਨਹੁੰ ਪਾਲਸ। ਮੈਂ ਲਾ ਕੇ ਨਹੁੰ ਪਾਲਸ ਲਾ ਰਹੀ ਹਾਂ। ਹੁਣ ਆਪਾਂ ਕਰਾਂਗੇ ਆਪਣਾ ਮੇਕਅਪ ਜੋ ਵੀ ਕਰਨਾ ਥੋੜ੍ਹਾ ਬਹੁਤਾ। ਅਤੇ ਪੈਰਾਂ 'ਤੇ ਵੀ ਮੈਂ ਨਹੁੰ ਪਾਲਸ ਲਾ ਰਹੀ ਹਾਂ। ਪਹਿਲਾਂ ਮੈਂ ਇੱਕ ਦਿਨ ਲਾਈ ਕਾਹਲੀ ਕਾਹਲੀ 'ਚ ਨਹੁੰ ਪਾਲਸ, ਤਿੰਨ ਉਂਗਲਾਂ 'ਤੇ ਲਾ ਲਈ, ਪੈਰ ਦੇ ਦੋ ਛੱਡਤੀਆਂ ਸੀ। ਮੈਂ ਸੈਂਡਲ ਪਾ ਕੇ ਨਹੁੰ ਪਾਲਸ ਲਾ ਲਈ।
ਨੀਂਦ ਆਈ ਜਾਂਦੀ ਸੀ, ਮੈਂ ਤਾਂ ਮੂੰਹ ਧੋਤਾ ਹੁਣ ਆਪਦਾ। ਪਤਾ ਨਹੀਂ ਹੁਣ ਭੁੱਖ ਬਰਦਾਸ਼ਤ ਨਹੀਂ ਹੁੰਦੀ।
ਮੇਰੇ ਨਾਲ ਦੀਆਂ ਸਹੇਲੀਆਂ ਨੇ ਛੱਡ ਦਿੱਤੇ ਨੇ ਵਰਤ। ਜਦੋਂ ਵਰਤ ਰੱਖਦੀਆਂ ਨੇ ਫੇਰ ਹੀ ਉਤਸ਼ਾਹ ਜਿਹਾ ਹੁੰਦਾ ਸਾਰਿਆਂ ਨੂੰ, ਚਾਅ ਜਿਹਾ ਹੁੰਦਾ ਵਰਤ ਰੱਖਣ ਦਾ।
ਰਾਤ ਪਤਾ ਨਹੀਂ ਕੀ ਗੱਲ, ਮੈਨੂੰ ਬਿਲਕੁਲ ਨੀਂਦ ਨਹੀਂ ਆਈ ਹੈਗੀ।
ਫਿਰ ਹੁਣ ਚਾਅ ਜਿਹਾ ਨਹੀਂ ਆਉਂਦਾ ਵਰਤ ਰੱਖਣ ਦਾ। ਪਹਿਲਾਂ ਸਾਰੀਆਂ ਇਕੱਠੀਆਂ ਰੱਖਦੀਆਂ ਸੀ ਵਰਤ, ਵਧੀਆ ਲੱਗਦਾ ਸੀ ਉਦੋਂ ਵਰਤ ਰੱਖਣੇ। ਐਤਕੀ ਪਤਾ ਨਹੀਂ ਤਿਉਹਾਰਾਂ ਦਾ ਚਾਅ ਜਿਹਾ ਨਹੀਂ ਹੈਗਾ। ਮੇਰੀ ਵੀ ਸਲਾਹ ਹੋਈ ਸੀ ਪਹਿਲਾਂ ਵੀ ਮੈਂ ਵੀ ਛੱਡ ਦਿਆਂ ਵਰਤ, ਪਰ ਮੈਂ ਫੇਰ ਰੱਖ ਲਿਆ।
ਅੱਜ ਦਾ ਦਿਨ ਵੀ ਵੱਡੇ ਸਾਰੇ ਲੱਗਦੇ ਸਾਰੇ ਦਿਨਾਂ ਨੂੰ।
ਮੈਂ ਕਿਹਾ ਚਲੋ ਕੋਈ ਨਾ, ਜਿੰਨਾ ਚਿਰ ਰੱਖਿਆ ਜਾਂਦਾ ਰੱਖ ਲੈਂਦੇ।
ਇਹ ਨੇਲ ਪਾਲਸ ਮੇਰੀ ਸਹੇਲੀ ਲੈ ਕੇ ਆਈ ਸੀ।
ਇਹ ਨਹੁੰ ਪਾਲਸ ਲੈ ਕੇ ਆਈ ਤੀ ਮੇਰੀ ਸਹੇਲੀ ਗੋਆ ਤੋਂ।
ਗੋਆ ਤੋਂ।
ਇਹਦਾ ਕਲਰ ਮੈਟ ਜਿਹਾ ਬਹੁਤ ਵਧੀਆ ਸੋਹਣਾ ਕਲਰ ਆ, ਨਾ ਨਾਭੀ ਹੈ ਨਾ ਰੈੱਡ, ਮੈਟ ਜਿਹਾ ਕਲਰ ਆ, ਸੋਹਣਾ ਜਿਹਾ ਕਲਰ ਆ।
ਹਾਂ ਬੀਬੀ, ਲਿਆ।
ਐਨਕ ਤੋਂ ਬਿਨਾਂ ਤਾਂ ਮੈਥੋਂ ਨਹੁੰ ਪਾਲਸ ਵੀ ਵਧੀਆ ਤਰੀਕੇ ਨਾਲ ਨਹੀਂ ਲੱਗਦੀ।
ਲਿਆਂਦਾ ਸੀ।
ਮੈਂ ਲਿਆਈਆਂ ਮਾਰ ਕੇ ਤਾਂ ਤਾਂ ਕਾਲੇ ਪ੍ਰੀਤੀ ਲੈ ਕੇ ਆਇਆ।
ਲਿਆਇਆ।
ਲਿਆਇਆ ਹੈ ਤਾਂ ਅੰਦਰ ਹੀ ਬੜੀ ਹੈ ਬੇਚਾਰੀ। ਲੈ ਆਹ ਵੀਹ ਰੁਪਈਏ ਦੇ ਦੇ ਤੂੰ ਨੀ, ਤੈਨੂੰ ਪੈਸੇ ਦੇ ਤੀਆਂ।
ਉੱਥੇ ਰੱਖ ਦੇ। ਚੱਲ ਠੀਕ ਹੈ।
ਗੁੜ ਬਹੁਤ ਵਧੀਆ, ਚਾਹ ਬੜੀ ਵਧੀਆ ਬਣਦੀ ਹੈ।
ਚਲੋ ਜੀ, ਬਹਾਨੇ ਨਾਲ ਇੱਕ ਦਿਨ ਤਿਆਰ ਸ਼ਿਆਰ ਹੋ ਜਾਈ ਜਾਂਦਾ,
ਮੈਂ ਉਹ ਤਾਂ ਦੇਣ ਨੂੰ ਚਲੋ ਉਹ ਦਿੱਤਾ ਜਾਂਦਾ, ਖਾਣ ਨੂੰ ਫਿਰ ਉਹ ਆ, ਖਾਣ ਨੂੰ ਮੈਂ ਕਿਹਾ ਬਾਹਲਾ ਪੁਰਾਣਾ। ਇੱਕ ਸ਼ੱਕਰ ਚੋਂ ਮੁਸਕ ਆਈ ਜਾਂਦਾ,
ਨਹੀਂ ਆਪਾਂ ਘੋਲ ਕਰ ਜਾਂਦੇ।
ਇੱਕ ਸ਼ੱਕਰ ਚੋਂ ਮੁਸਕ ਆਉਂਦਾ ਆਪਣੀ ਚ।
ਉਹੀ ਚੱਲੀ ਜਾਂਦਾ।
ਉਹੀ ਚੱਲਦੀ ਫਿਲਮ।
ਲਓ ਜੀ, ਆਪਾਂ ਫਟਾਫਟ ਹੋ ਜਾਈਏ ਤਿਆਰ। ਪੰਡਤਾਣੀ ਆਉਣ ਵਾਲੀ ਹੈ, ਕਹਾਣੀ ਸੁਣਾਉਣ ਵਾਲੀ ਪਹੁੰਚਣ ਵਾਲੀ ਹੈ। ਅਤੇ ਇੱਕ ਲਿਆਂਦੀ ਆਪਾਂ ਨਵੀਂ ਚੀਜ਼ ਸਵੇਰੇ, ਉਹ ਤੁਹਾਨੂੰ ਲਾ ਕੇ ਦਿਖਾਵਾਂਗੇ, ਦੱਸਣਾ ਕਿਸ ਤਰ੍ਹਾਂ ਦੀ ਲੱਗੀ। ਆਲੂ ਮੈਂ ਉਬਾਲ ਕੇ ਰੱਖਤੇ ਸ਼ਾਮ ਦੀ ਸਬਜ਼ੀ ਨੂੰ,
ਲੈ ਲਸਣ ਛਿੱਲਣੀ ਹੈ ਜੀ ਛਿੱਲਣੀ।
ਚੱਲ
ਕਿੱਥੇ ਆ? ਉੱਠੀ ਤੇ
ਉੱਥੇ ਪਿਆਜ਼ ਕੱਟ ਦੇ,
ਪਿਆਜ਼ ਕਿੱਥੇ ਨੇ?
ਬਾਹਰੇ ਪਈ ਹੈ ਟੋਕਰੀ
ਕਿਉਂਕਿ ਫਿਰ ਬਿੰਦ ਬੰਦਾ ਬਹਿ ਝੱਟ ਜਾਂਦਾ ਜੇ ਆਪਣਾ ਕੰਮ ਸਮੇਂ ਸਿਰ ਕੀਤਾ ਹੋਵੇ,
ਪਿਆਜ਼।
ਪਿਆਜ਼ ਨਹੀਂ ਛਿੱਲਣੀ।
ਨਹੀਂ ਫਿਰ ਆਪਾਂ ਨੂੰ ਟਾਈਮ ਨਹੀਂ ਲੱਗਦਾ। ਜੇ ਤਾਂ ਆਪ ਹੀ ਕਰਨਾ ਹੋਵੇ ਨਾ ਕੰਮ,
ਮੈਨੂੰ ਸੱਤ ਚ ਬਾਹਰ ਹੈ।
ਨਾ ਫਿਰ ਉਦੋਂ ਭੁੱਖ ਵਾਲੀ ਲੱਗੀ ਹੋ, ਕਰਨ ਨੂੰ ਜੀਅ
ਹੈ
ਸੱਤ ਚ ਬਾਹਰ ਹੈ।
ਕਰੇ ਕੰਮ। ਹੁਣ ਮੈਂ ਪਹਿਲਾਂ ਧਰ ਦੂੰ ਸਬਜ਼ੀ।
ਅੱਸੇ ਗੱਡੀ 'ਚ। ਹੂੰ
ਉਹ ਮੈਂ ਕਿਹਾ ਨਾਈਆਂ ਦੀ ਕਹਿੰਦੀ, ਮੈਂ ਤੁਹਾਡੀ ਦੁਕਾਨ ਕਾਹਤੋਂ ਬੰਦ ਸੀ ਪਹਿਲਾਂ?
ਹਾਂ
ਉਹ ਕਹਿੰਦੀ ਮੇਰੀ ਨੂੰਹ ਦਾ ਭਾਈ ਮਰ ਗਿਆ, ਤਿੰਨ ਕੁੜੀਆਂ ਹੀ ਕੁੜੀਆਂ ਨੇ।
ਅੱਛਾ। ਹੁਣ ਤਾਂ ਸੱਚੀ ਤਿਉਹਾਰਾਂ ਦਾ ਵੀ ਡਰ ਲੱਗਦਾ, ਤਿਉਹਾਰਾਂ ਤੋਂ।
ਹੋਰ ਤਾਂ ਹੀ ਤਾਂ ਕਹਿੰਦੇ
ਲਓ ਜੀ, ਆਪਾਂ ਨਹੁੰ ਪਾਲਸ
ਹੂੰ ਅੱਜ ਚਾਅ
ਅੱਜ ਤਾਂ
ਲਈ ਲਾ
ਜੇ ਨਹੀਂ ਹੈਗਾ, ਅੱਗੇ ਵਰਤਾਂ ਦਾ ਇੰਨਾ ਚਾਅ ਹੁੰਦਾ,
ਇੱਕ ਹੋਰ ਇੱਕ ਹੋਰ ਮਰ ਗਿਆ ਅੱਜ।
ਅੱਜ ਚਾਅ ਹੀ ਨਹੀਂ ਹੈਗਾ ਵਰਤਾਂ ਦਾ।
ਨਾ ਕਿਸੇ ਨੂੰ ਨਹੀਂ ਦੇਖ, ਅੱਗੇ ਕੋਈ ਨਹੀਂ ਛੱਡਦੀ, ਮੈਂ ਇੱਕ ਦੀ ਉਮਰ ਤੋਂ ਕਰ ਵਰਤ ਰੱਖੇ, ਕੌਣ ਛੱਡਦਾ ਹੁੰਦਾ ਅੱਗੇ?
ਹੂੰ ਇੱਕ ਐਂ ਰੱਖ ਲਿਆ,
ਹੁਣ ਤਾਂ ਉਹਦੀ ਪੰਜ ਤੋੜੇ।
ਅੱਜ ਰੱਖ ਤਾਂ ਲੈਤਾ, ਪਰ ਜੇ ਉਹ ਪਹਿਲਾਂ ਤਾਂ ਉੱਠਣ ਨੂੰ ਨਾ ਜੀ ਕਰੇ, ਇਸ ਤਾਂ ਥੱਕ ਕੇ ਪਤਾ ਨਹੀਂ ਭਾਈ
ਨਾ ਨਾ, ਹੁਣ ਨਹੀਂ ਸਰਜੀਤ ਕਿਸੇ ਚ ਹੋਏਗਾ ਭੈਣੇ।
ਤੇ ਹੁਣ ਆਪਾਂ ਕਰਦੇ ਮੇਕਅਪ ਹਲਕਾ ਹਲਕਾ।
ਮੇਰੇ ਚਿੱਟਾ ਕਹਿਣਾ, ਮੈਂ ਗੋਲੀ ਲਈ ਦੋ
ਮਸਾਂ ਉੱਠੀ ਮੈਂ ਤਾਂ,
ਬਿੰਦੀ ਤੇ ਸੁਰਖੀ ਤੇ ਮੇਰੇ ਲੱਗੀ
ਭਰ ਕੇ।
ਉੱਠਣ ਨੂੰ ਜੀ ਨਾ ਕਰੇ।
ਹੋਈ ਹੈ, ਇਸੇ ਦੇ ਉੱਪਰ ਹੀ ਆਪਾਂ ਹੋਰ ਲਾ ਲਾਂਗੇ।
ਇੱਕ ਟਾਂਕੇ ਉਹ ਕਹਿੰਦੀ ਸੀ ਤੂੰ ਆਹ ਸਮਾਨ ਵਿਚਾਰਾ ਤਾਰੀ, ਮੈਂ ਫੋਟੋਆਂ ਫੜੀਆਂ, ਉਹਨੇ ਲਾ ਲਾ ਝਾੜਿਆ ਤਾਰੀ ਨੇ। ਹੁਣ ਰਹਿ ਗਿਆ ਕੋਠਾ ਉਹ।
ਥੋੜ੍ਹੀ ਜਿਹੀ ਨਹੁੰ ਪਾਲਸ ਮੇਰੇ ਗਿੱਲੀ, ਆਪਾਂ ਫੂਕਾ ਮਾਰ ਕੇ ਸੁਕਾਉਣੇ ਨਹੁੰ
ਉਹ ਗਿਆ ਜੀ ਰਿੰਕੂ,
ਹਾਂ
ਪਾਲਸ ਨੂੰ।
ਮੈਂ ਕਿਹਾ ਗਿਆ ਨੀ। ਬਸ ਇਹਨਾਂ ਦਾ ਤਾਂ ਹੁਣ ਬਾਹਲਾ ਨਹੀਂ ਹੁੰਦਾ। ਫਿਰ ਮੈਂ ਤੇਰੇ ਨਹੀਂ ਕਰਾ ਦੂੰ, ਮੈਂ ਕਿਹਾ ਮੈਂ ਤੇਰੇ ਨਹੀਂ ਕਰਾ ਦੂੰ। ਫਿਰ ਮਾਮੇ ਕਹਿੰਦੀ ਬਾਜ਼ਾਰ ਚ ਵਗ ਚੱਲ ਮੇਰੇ ਨਾਲ।
ਆਪਾਂ ਬਾਹਰ ਹੈ ਹੁਣ ਸਿਰ ਆਪਣਾ
ਕਿਉਂ?
ਮੈਂ ਕਿਹਾ ਨਾ ਭੈਣੇ, ਮੈਂ ਕਿਹਾ ਸਾਰੀ ਜੀ ਤੈਨੂੰ ਤਾਂ, ਮੈਂ ਕਿਹਾ ਕਹਾਣੀ ਸੁਣਨੀ ਹੈ।
ਥੋੜ੍ਹੀ ਜਿਹੀ ਕਰੀਮ ਲਾ ਲਾਂਗੇ ਆਪਾਂ।
ਆ ਜਾ ਆ ਜਾ, ਮੈਂ ਤੇਰੇ ਨੂੰ ਕਾਹਲੀ ਆ,
ਹੋਰ ਮੈਂ ਤਾਂ ਕਦੋਂ ਦੀ ਆਉਂਦੀ ਆਉਂਦੀ ਮੈਂ ਕਿਹਾ ਚੱਲ।
ਭੁੱਖ ਲੱਗੀ ਪਈ ਆ।
ਤੇ ਇੱਧਰ ਸਾਡੀ ਪੰਡਤਾਣੀ ਵੀ ਪਹੁੰਚ ਚੁੱਕੀ ਹੈ
ਮੈਂ ਜਾਣਾ ਪੂਰਾ ਕਰਦੀ ਸੀ ਪੁੱਤ, ਉਹਨਾਂ ਦੇ ਫੋਨ ਆਈ ਜਾਂਦੇ ਨੇ।
ਨਾ ਬਸ ਵਗ ਜੀ, ਵਗ ਜੀ, ਮੈਨੂੰ ਸੁਣਾ ਕੇ ਕਿਤੇ ਮਰਜ਼ੀ ਵਗ ਜੀ,
ਕਥਾ ਸੁਣਾਉਣ ਵਾਲੀ,
ਸਤਿ ਸ੍ਰੀ
ਸਤਿ
ਛੁੱਟੀ ਹੈ ਤੈਨੂੰ ਖੁੱਲੀ।
ਅਕਾਲ, ਹੋਰ ਠੀਕ ਹੈ?
ਸ੍ਰੀ ਅਕਾਲ ਬੀਬੀ।
ਹੁਣ ਜਲਦੀ
ਆ ਜਾ ਬਹਿ ਜਾ।
ਵਧੀਆ, ਤੂੰ ਦੱਸ।
ਹੈ।
ਲੈ ਸਤਿ ਸ੍ਰੀ ਅਕਾਲ ਬੁਲਾਈ ਆ ਮੁੰਡੇ ਨੇ ਸਾਨੂੰ।
ਮੇਰੀ ਤਿਆਰੀ ਵੀ ਇੱਧਰ ਵਿਚਾਲੇ ਰਖਾਤੀ ਉਹਨੇ,
ਸਤਿ ਸ੍ਰੀ ਅਕਾਲ ਪੁੱਤ, ਮੈਂ ਕਿਹਾ ਮਿਲਦਾ ਤੈਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਇਹ ਤਾਂ ਮੈਨੂੰ ਮਿਲ ਜਾਂਦਾ, ਆ ਜਾਂਦਾ ਸਾਡੇ ਤਾਰੀ ਨਾਲ ਹੀ ਹੈ ਨਾ ਜੀ।
ਛੇਤੀ ਕਰਨ ਲੱਗ ਗਈ।
ਹੂੰ।
ਉਹਦੇ ਆਏ ਤੇ ਨਾ ਜਿਹਦੇ ਮਾਤਾ ਦਾ ਉਹਦੀ ਆ ਗਈ।
ਹਾਂ, ਕੀਰਤਨ।
ਅੱਛਾ ਆੜੀ ਆ ਜਾ,
ਹੋਰ ਸਾਡਾ ਤਾਂ ਆਪ ਜੀ ਕਰੇ, ਮੈਂ ਤਾਂ ਭੈਣੇ ਨੂੰ ਜਦੋਂ ਸੱਦਣ ਆਈ ਕੀਰਤਨ ਚ, ਮੈਂ ਤਾਂ ਐਂ ਲੱਗੇ ਮੈਂ ਕਿਹਾ ਕਿਹਾ ਤਾਂ ਹੈ ਨਹੀਂਗਾ।
ਹੂੰ
ਆ ਜਾਂਦੀ ਫਿਰ ਐਂ ਕੀ ਤੇ
ਜਵਾਨ ਕੀ ਸੀਗਾ ਲੈ
ਹਾਂ, ਹੋਰ ਫਿਰ ਤਾਂ ਐਂ ਲੱਗੇ ਵੀ ਦਰਸ਼ਨ ਮਾਤਾ ਦੇ ਪਾ ਕੇ ਜਾਈਏ ਤਾਂ
ਐਂ ਤਾਂ
ਹੋ
ਹੁਣ।
ਆ ਜਾਂਦੀ ਐਂ ਕੀ ਸੀ।
ਇੰਨਾ ਉਹ ਕਰਿਆ ਬਾਹਲਾ ਵਧੀਆ ਸੀ ਖੁੱਸੇ ਨੂੰ।
ਹਾਂ ਹਾਂ, ਲੈ ਪੁੱਤ ਆ ਜਾ।
ਬਸ ਆ ਗਈ ਮੇਰੀ ਬਿੰਦੀ ਕਿੱਥੇ।
ਲਓ ਜੀ, ਆਪਾਂ ਫੇਸ ਕਰੀਮ
ਹੋਰ ਠੀਕ ਹੈ,
ਵਧੀਆ, ਤੂੰ ਦੱਸ।
ਲਾ ਲਈ,
ਵਧੀਆ।
ਬਿੰਦੀ ਲਾ ਲਈ।
ਅੱਜ ਤਾਂ ਨਾ ਜੀ ਨਹੀਂ ਕਰਦਾ, ਵਰਤ ਇੱਕ ਰੱਖ ਲਿਆ, ਪਤਾ ਨਹੀਂ ਕਹਿੰਦਾ
ਹੈ
ਹਾਂ,
ਬੀਹੀ ਚ ਐ ਹੋਇਆ ਪਿਆ ਹਨਾ।
ਸਾਰੇ ਹੀ ਆ, ਕਿਸੇ ਦਾ ਜੀ ਨਹੀਂ ਕਰਦਾ।
ਇੱਕ ਤਾਂ ਉਹਦਾ ਜਿਹੜਾ ਉਹ ਮੁੰਡਾ ਮਰਿਆ ਨਾ, ਉਹ ਹੈ ਆਹ ਜਿਹੜਾ,
ਹਾਂ
ਮੈਂ ਤਾਂ ਹਾਂ,
ਹਾਂ, ਥੋੜਾ ਠੀਕ ਹੈ।
ਤਾਂ ਹੀ ਤਾਂ ਕਹਿੰਦੇ ਕਰ ਲੈਂਦੀ
ਕਰ ਲਾ ਪੁੱਤ, ਮੈਂ ਕਰ ਲਾ ਪੁੱਤ।
ਹਾਂ।
ਇੰਨਾ ਘਰ ਬਾਰ, ਕੋਠੀਆਂ ਸੰਦ ਕੱਢਿਆ।
ਆ ਨੀ ਫੋਨ ਚੱਕਦੀ, ਇਹਨੂੰ ਫੋਨ ਲਾਈ ਜਾਨੀ ਆ।
ਕਿਹਨੂੰ?
ਕਰਮਜੀਤ ਨੂੰ। ਮੈਂ ਉਹਨੂੰ ਪੁੱਛੀ ਮਾੜਾ ਜਿਹਾ ਤੂੰ ਸਰਬਜੀਤ ਨੂੰ, ਉਹ ਬਿਜੀ ਆਈ।
ਇਹ ਤਾਂ ਉੱਥੇ ਹੋਊਗੀ, ਯੋਗਾ ਕਲਾਸ ਲਾਉਣ ਗਈ ਹੋਊ।
ਤੇ ਹੁਣ ਆਪਾਂ ਸਿਰ ਵਾਸਤੇ ਗੁੱਤ ਕਰ ਲਾਂਗੇ।
ਲੈ ਹੁਣ ਕਿੱਥੇ, ਹੁਣ ਤਾਂ ਦੋ ਵੱਜਣ ਵਾਲੇ ਨੇ।
ਮੈਨੂੰ ਜੂੜਾ ਕਰਨਾ ਨਹੀਂ ਆਉਂਦਾ, ਮੈਂ ਸੈਂਸਰੀ ਲਿਆਂਦੀ ਹੈ ਜੂੜੇ 'ਤੇ
ਆ ਕੇ ਪੈ ਗਈ ਹੋਊ, ਸੌਂ ਗਈ ਹੋਊ।
ਨਾ, ਬਿਜੀ ਆਈ ਜਾਂਦੀ ਆ, ਨਹੀਂ ਪਤਾ ਉਹਦਾ ਮੁੰਡੇ ਦਾ ਫੋਨ ਆਇਆ ਵਾ ਹੋਵੇ।
ਲਾਉਣ ਵਾਸਤੇ, ਪਰ ਹੁਣ ਕਾਹਲ 'ਚ ਨਾ ਜੂੜਾ ਹੋਵੇ ਤੇ ਨਾ ਕਰਿਆ ਜਾਵੇ ਮੈਥੋਂ।
ਆਕਾਸ਼ ਦਾ ਨਾ ਫੋਨ ਆਇਆ।
ਇਹਨੇ ਇਹਨੇ ਰੱਖਿਆ, ਇਹਨੇ ਕਹਿੰਦੀ ਵਧਾ ਤਾਂ ਮੈਂ ਕਰ
ਫਿਰ ਮੈਂ ਗੁੱਤੀ ਕਰ ਲਈ।
ਦੱਸਦੀ ਸੀ। ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਇਹ ਪਤਾ ਲੱਗਿਆ ਗਾਹਾਂ ਵੀ ਇਹਨੇ ਨਹੀਂ ਉਹ ਕਰਦੀ ਰੱਖਦੀ।
ਵਰਤਾਂ ਨੂੰ ਬੀਬੀਆਂ ਸੋਲਾਂ ਸ਼ਿੰਗਾਰ ਕਰਦੀਆਂ ਨੇ
ਨਹੀਂ, ਮੈਂ ਵਧਾ ਤਾ ਪਰ
ਅਤੇ ਆਪਾਂ ਤਾਂ ਜਿੰਨਾ ਕੁ ਸ਼ਿੰਗਾਰ ਹੋਇਆ ਆਪਾਂ ਕੀਤਾ। ਅਤੇ ਮੈਂ ਖੰਮਣੀ ਬੰਨ੍ਹ ਲੂੰ ਥੋੜ੍ਹੀ ਜਿਹੀ ਰਬੜ ਬੈਂਡ 'ਚ।
ਖੰਮਣੀ ਬੰਨ ਲਈ।
ਹੋਊ ਤਾਂ ਖਰੀ।
ਹਾਂ, ਫੋਨ ਬਿਜੀ ਆਈ ਜਾਂਦਾ ਸੀ।
ਹੂੰ।
ਜਾਂ ਕਿਸੇ ਦਾ ਆਇਆ ਹੋਊਗਾ, ਇਹਦੀ ਭੈਣ ਵਰਗੀ ਹੈ।
ਹਾਂ, ਕਿੱਥੇ ਬੈਠੇਂਗੀ?
ਬਾਹਰ ਹੀ ਬੈਠਾਂਗੇ।
ਚਲ ਆ ਜਾ, ਮੈਂ ਤਾਂ ਇੱਥੇ ਘਬਰਾਹਟ ਹੋਈ ਆ, ਗਰਮਾਇਸ਼ ਹੋਈ ਪਿਆ।
ਆ ਪੱਖਾ ਲਾ ਲਾਂਗਾ, ਆ ਪੱਖਾ ਲਾ ਦੇ ਮੁੰਡਿਆ, ਤੇ ਦਾਦੀ ਨੂੰ ਘਬਰਾਹਟ ਆਉਂਦੀ।
ਬਸ।
ਲਾ ਲੈ ਪੱਖਾ
ਅਤੇ ਆਹ ਲਿਆਂਦੀ ਆਪਾਂ ਸੈਂਸਰੀ
ਦੱਸ।
ਅਸੀਂ ਨਾ ਬੰਦ ਕਰਤਾ, ਠੰਡ ਲੱਗਦੀ ਹੈ ਵਿੱਚ ਦੀ, ਕਿਤੇ ਠੰਡ ਲੱਗਣ ਲੱਗ ਜਾਂਦੀ, ਕਿਤੇ ਉਹ ਲੱਗਣ ਲੱਗ।
ਹਾਂ ਪੁੱਤ, ਲੱਗਦੀ ਆ।
ਜੂੜੇ 'ਤੇ ਲਾਉਣ ਵਾਲੀ।
ਮੈਂ ਕਿਹਾ ਜੇ ਮੈਂ ਬਾਜੀ ਯੂਨੀਵਰਸਿਟੀ ਚ ਵਗ ਗਈ ਨਾ, ਫਿਰ ਉੱਧਰੋਂ ਮੈਨੂੰ ਆਉਂਦੀ ਹੋਈ ਮਸ਼ੀਨ ਖੋਲਣਗੀਆਂ, ਫਿਰ ਮੈਨੂੰ ਮਹਾ ਬੜਾ ਟਾਈਮ ਲੱਗ ਜਾਣਾ।
ਹੁਣ ਮੈਂ ਇਹਨੂੰ ਮੂਹਰੇ ਲਾਉਂਗੀ, ਦੇਖੋ ਕਿਸ ਤਰ੍ਹਾਂ ਦੀ ਲੱਗੂਗੀ।
ਨਹੀਂ, ਆਹ ਲੈ ਕੇ ਆਈ ਹਾਂ ਅੱਜ ਮੈਂ ਜੂੜੇ ਜੂੜੇ ਤੇ ਲਾਉਣ ਨੂੰ।
ਕੀ ਆ ਇਹ? ਲੈ, ਕਿੰਨੇ ਦੀ ਲਈ ਆ ਪੱਤੀ ਇਹ?
ਹਲ ਸੌ ਦੀ ਦਿੱਤੀ, ਪਤਾ ਨਹੀਂ ਕਿੰਨੇ।
ਜੂੜੇ ਤੇ ਲੱਗਦੀ ਆ ਕਿ ਗੁੱਤ ਤੇ?
ਇਹ ਜੂੜੇ ਤੇ ਲੱਗਦੀ ਹੁਣ ਤਾਂ, ਜੂੜਾ ਮੈਨੂੰ ਆਉਂਦਾ ਨਹੀਂ ਹੈਗਾ ਹੁਣ ਕਰਨਾ,
ਇੱਥੇ ਲਾ ਲਾ।
ਜੂੜਾ ਮੇਰੇ 'ਤੇ ਨਹੀਂ ਹੁਣ ਮੈਥੋਂ
ਮੈਂ ਇੱਥੇ ਹੀ ਲਾ ਲੈਂਦੀ।
ਨਾ ਤੈਨੂੰ ਜੂੜਾ ਨਹੀਂ ਕਰਨਾ ਆਉਂਦਾ?
ਫਿੱਟ ਹੋਣੀ, ਮੈਂ ਇੱਥੇ ਮੱਥੇ 'ਤੇ ਲਾ ਲੂੰ ਇਹਨੂੰ ਸਿਰ 'ਚ।
ਮੈਨੂੰ ਆਉਂਦੀ ਨਹੀਂ ਹੈਗਾ।
ਕੋਈ ਵੀ ਜੂੜਾ ਕਰਨਾ?
ਹੈ ਨਾ, ਮੈਂ ਤਾਂ ਗੁੱਤੀ ਕਰਦੀ।
ਜਾ ਪਰਾਂ, ਤੇਰੇ ਨਾਲ ਤਾਂ ਮੇਰੀ ਪੋਤੀ ਵਧੀਆ ਸਿੱਖ ਗਈ ਮੈਂ ਤੇ ਜੂੜਾ ਕਰਨਾ।
ਸੱਚੀ।
ਕਿਉਂ ਲੱਗੇ?
ਸ਼ੌਂਕ ਦਾ ਕੋਈ ਮੁੱਲ ਨਹੀਂ,
ਮੈਨੂੰ ਨਹੀਂ ਆਉਂਦਾ ਜੂੜਾ ਕਰਨਾ।
ਸਾਨੂੰ ਜੀ ਨਹੀਂ ਰੱਖਣਾ ਚਾਹੀਦਾ, ਜ਼ਰੂਰ ਪੂਰਾ
ਜਦੋਂ ਤੂੰ ਐਡੀ ਐਡੀ ਵੀਡੀਓ ਬਣਾਉਣ ਲੱਗ ਗਈ
ਹਾਂ,
ਕਰਨਾ ਚਾਹੀਦਾ।
ਤੇ ਜੂੜਾ ਵੀ ਤਾਂ ਸਿੱਖ ਲਾ, ਤੇਰੀ ਬੇਬੇ ਤੋਂ ਸਿੱਖ ਲੈਂਦੀ।
ਨਹੀਂ, ਕਰ ਤਾਂ ਲੈਂਦੀ ਆ ਮੈਂ, ਢਿੱਲਾ ਪੈ ਕੇ ਫਿਰ ਡਿੱਗ ਪੈਂਦਾ।
ਹਾਂ,
ਪੰਡਤਾਣੀ ਮੈਨੂੰ ਕਹਿੰਦੀ ਤੁਸੀਂ
ਲੈ ਆ ਖੁੱਲ ਕੇ ਦਿਖਾ ਦੇ
ਉਹ ਹੋ ਜਾਂਦਾ।
ਜੂੜਾ ਨਹੀਂ ਕਰਨਾ ਆਉਂਦਾ ਤੈਨੂੰ।
ਲੈ, ਚਾਹੇ ਕੱਲ ਨੂੰ ਖੋਲ ਲਈ।
ਮੈਂ ਕਿਹਾ ਮੈਨੂੰ ਜੂੜਾ ਬਹੁਤ ਘੱਟ ਕਰਨਾ ਆਉਂਦਾ,
ਮੇਰੇ ਵਾਲ ਸਿਲਕੀ ਵਾਲੇ ਨੇ, ਹੱਥ ਲਾ ਕੇ ਦੇਖ, ਖੜਦੇ ਨਹੀਂ।
ਐਵੇਂ ਲੱਗਦਾ ਜਲੇਬੀ ਜੂੜਾ ਕਰ, ਨਿਕਲ ਕੇ ਦਿਖਾ।
ਮੈਂ ਤਾਂ ਰੱਖੀ ਨਹੀਂ ਜਾਂਦਾ ਮੈਮ ਜਿਵੇਂ ਕਹਾਂ।
ਹਾਂ, ਬਸ ਗੱਲ ਕਰ ਵੀ ਐਂ ਤਾਂ ਹੈ, ਕਸਿਆ ਜਾਂਦਾ ਹੈਗਾ।
ਕਿਉਂਕਿ ਮੇਰੇ ਸਿਲਕੀ ਵਾਲ ਨੇ, ਇਸ ਕਰਕੇ ਮੇਰਾ ਜੂੜਾ ਖੁੱਲ੍ਹ ਜਾਂਦਾ।
ਹਾਂ।
ਦੋ ਗੁੱਤਾਂ ਬੰਦ ਹੋ ਗਈ।
ਹਾਂ, ਦੋ ਗੁੱਤਾਂ ਬੰਦ ਹੋ ਗਈਆਂ ਨੇ।
ਚੱਲ ਕੇ ਜਲੇਬੀ ਜੁੜੇ
ਉਹ ਕਹਿੰਦੀ ਮੇਰੇ ਪੋਤੀ ਨਿੱਕੀ ਜਿਹੀ ਜੂੜਾ ਤਾਂ ਉਹ ਕਰ ਲੈਂਦੀ ਹੈ।
ਹਾਂ।
ਜਲੇਬੀ ਜੁੜਾ ਕਰਿਆ ਕਰਨੀ।
ਇਸ ਤਰ੍ਹਾਂ ਅਸੀਂ ਹਾਸਾ ਮਜ਼ਾਕ ਕਰੀ ਜਾਂਦੇ ਤੇ
ਹਾਂ,
ਹੋਰ ਜੂੜਾ ਸੁਣਾ।
ਹੁਣ ਤਾਂ ਕਰਦੀਆਂ ਗੁੱਤਾਂ ਨੇ ਨਾ, ਗੁੱਤਾਂ ਫੇਰ ਕਰਦੇ ਆ ਤਾਂ।
ਹੈ
ਮੈਂ ਇਹ ਜੀ ਪੀੜੀ ਪੂੜੀ ਦੇ ਆ ਜਾਂਦੀ
ਵੀ ਪੀੜੀ ਦੇ ਦੇ ਉੱਤੇ ਬਾਹਰ ਦੋ ਪੀੜੀਆਂ ਲੈ ਜਾ।
ਮੈਂ ਆਲੇ ਆਲੇ ਸੂਈਆਂ ਲਾ ਲਈਆਂ।
ਆ ਗਈ ਬਸ, ਆ ਗਈ।
ਇੱਕ ਹੋਰ ਵੀੜੀ ਸੀ, ਬਾਹਰ ਨਹੀਂ ਹੈਗੀ।
ਅੰਦਰ ਹੋ ਇੱਥੇ ਜਾਂ ਬਾਹਰੇ ਹੋ ਭਾਈ। ਹੋਰ
ਤੇ ਆਪਾਂ ਸੁਰਖੀ ਇਸ ਤਰ੍ਹਾਂ ਦੀ ਉੱਪਰ ਦੀ ਲਾ ਲਈ ਹੈ।
ਮਗਰ ਬਰਾਂਡੇ ਚ ਨਾ ਰੱਖਤੀ ਉਹ ਕਿਸੇ ਨੇ, ਖੁੱਲੀ ਹੈ ਬਰਾਂਡਾ ਦੇ।
ਖੁੱਲਾ।
ਹੂੰ।
ਤੇ ਜਦੋਂ ਮੈਂ ਵੀਡੀਓ ਐਡਿਟ ਕਰ ਰਹੀ ਸੀ, ਮੈਨੂੰ ਆ ਰਹੀ ਸੀ ਨੀਂਦ ਤੇ ਮੇਰਾ ਫੋਨ ਡਿੱਗ ਜਾ ਰਿਹਾ ਸੀ ਮੇਰੇ ਹੱਥ 'ਚ। ਪਰ ਮੈਨੂੰ ਐਂ ਸੀ ਵੀ ਥੋੜ੍ਹੀ ਜਿਹੀ ਵੀਡੀਓ ਰਹਿੰਦੀ, ਕਈ ਦਿਨਾਂ ਦੀ ਪਾਉਣ ਵਾਲੀ ਸੀ ਵੀਡੀਓ, ਵੀ ਮੈਂ ਐਡੀਟਿੰਗ
ਪਰਲਾ ਸਾਈਡ, ਪਰਲਾ ਖੁੱਲਾ ਗੇਟ।
ਵਿੱਚ ਬਹੁਤ ਵੱਡੀ ਘੋਲ ਹੋ ਜਾਂਦੀ ਹੈ।
ਕਿੱਥੇ?
ਲਓ ਜੀ, ਆਪਣੀ ਫਾਈਨਲ ਲੁੱਕ। ਆਪਾਂ ਕਰੂ ਲੈ ਕੇ ਆ ਗਏ ਬਾਹਰੇ ਮੱਥਾ ਟੇਕਣ ਵਾਸਤੇ।
ਮੈਂ ਕਿਹਾ ਇਹਦੀ ਬਣਾ ਛੇਤੀ ਵੀਡੀਓ। ਜਦੋਂ ਆਪਾਂ ਚੜ੍ਹਦੇ ਕਿ ਨਹੀਂ ਮੂੰਹ ਕਰਦੇ ਆ ਤੇ ਆਪਾਂ ਇੱਧਰ ਹੀ ਕਰਦੇ ਆ।
ਫੁਲਕਾਰੀ ਆਪਾਂ ਲੈ ਲਈ।
ਹਾਂ ਹਾਂ, ਸਮਝ ਗਈ, ਸਮਝ ਗਈ।
ਲਓ ਜੀ, ਹੁਣ ਆਪਾਂ ਟੇਕਾਂਗੇ ਮੱਥਾ ਮਿੰਸ ਕੇ ਕਰੂਏ। ਤੇ ਸਾਡੀ ਪੰਡਤਾਣੀ ਨੂੰ ਹੋਈ ਪਈ ਕਾਹਲੀ ਵੀ ਕਹਾਣੀ ਸੁਣਾ ਕੇ ਮੈਂ ਛੇਤੀ ਛੇਤੀ ਜਾਵਾਂ।
ਕਿੱਧਰੋਂ ਵਧੀਆ ਬਣਦੀ ਆ, ਉਧਰੋਂ ਬਣਾ। ਕਿੱਧਰੋਂ ਵਧੀਆ ਬਣਦੀ ਬਣਦੀ ਇੱਧਰੋਂ?
ਲਓ ਜੀ, ਸੁਣੋ ਕਹਾਣੀ।
ਉੱਪਰੋਂ ਬਣਾ ਲੈ।
ਇਧਰੋਂ ਬਣਾ ਲਿਆ ਤਾਂ ਮੂੰਹ ਆ ਜਾਊਗਾ ਵਿੱਚ।
ਦੇਖ ਲੈ ਕਿੱਧਰ ਵਧੀਆ ਬਣ ਗਈ। ਟੇਢਾ ਕਰਕੇ ਬਣਾ, ਕੱਟ ਕੇ ਨੀ, ਟੇਢੀ ਕਰਕੇ ਲਾ ਇਧਰ ਵਧੀਆ ਬਣ ਗਈ।
ਤੇਰੀ ਤਾਈ।
ਹਾਂ ਨੀ, ਮਿੱਠਾ ਭੁੱਲ ਗਈ, ਤੂੰ ਹੀ ਕਾਲੀ ਕਰੀ।
ਇੱਕ ਰਾਜਾ ਸੀ।
ਹਾਂਜੀ।
ਉਹ ਸੱਤ ਨੂੰਹਾਂ
ਹਾਂ।
ਇੱਕ ਵੀਰਨ ਬੇਟੀ ਸੀ। ਉਹਨੇ ਸੱਤਾਂ ਨੂੰਹਾਂ ਨੇ ਕੀ ਕਰਿਆ ਭਈ ਕਰਵੇ ਦਾ ਤਿਉਹਾਰ ਆਇਆ, ਕਰਵਾ ਰੱਖ। ਵੀਰਨ ਬੇਟੀ ਕਹਿੰਦੀ, ਮਾਂ ਇਹ ਮੈਂ ਵੀ ਕਰਵਾ ਰੱਖੂੰਗੀ। ਕਹਿੰਦੀ, ਨਾ ਪੁੱਤ, ਤੂੰ ਨਿਆਣੀ ਆ, ਤੂੰ ਨਹੀਂ ਰੱਖ ਸਕਦੀ।
ਹੂੰ।
ਕਹਿੰਦੀ, ਨਾ ਮਾਂ, ਮੈਂ ਰੱਖੂੰਗੀ। ਜਿੱਦ ਪੈ ਗਈ।
ਹੂੰ।
ਜਦੋਂ ਆਥਣੇ ਉਹਦੇ ਸੱਤੇ ਭਰਾ ਆਏ, ਕਹਿੰਦੀ, ਮਾਂ ਕੀ ਗੱਲ, ਅੱਜ ਸਾਡੀ ਭੈਣ ਬੋਲਦੀ ਨੀ? ਕਹਿੰਦੀ, ਕਮਲਾਈ ਬੈਠੀ ਆ।
ਹੂੰ।
ਕਹਿੰਦੀ, ਭਾਈ ਕਮਲਾਈ ਤਾਂ ਹੀ ਬੈਠੀ ਆ, ਭਰਜਾਈਆਂ ਨੇ ਕਰਵਾ ਰੱਖਿਆ ਸੀ ਵੀ ਇਹਨੇ ਵੀ ਕਰਵਾ ਰੱਖਿਆ। ਕਹਿੰਦੇ ਫੇਰ? ਕਹਿੰਦੇ ਜਦੋਂ ਆਥਣੇ ਚੰਦ ਚੜੂਗੀ ਉਦੋਂ ਅਰਘ ਦੇ ਕੇ ਰੋਟੀ ਖਾਣੀ।
ਹੂੰ।
ਕਹਿੰਦੇ, ਚੰਗਾ ਮਾਂ, ਅਸੀਂ ਰੋਹੀ ਬੀਆਬਾਨ ਦੇ ਵਿੱਚ ਜਾਂਦੇ ਹਾਂ ਵੀ ਉੱਥੇ ਅਸੀਂ ਧੂੰਆਂ ਕਰਨ ਲਾਵਾਂਗੇ, ਵੀ ਤੂੰ ਇਹਨੂੰ ਅਰਘ ਦਵਾ।
ਹੂੰ।
ਚੱਲ ਭਈ ਰੋਹੀ ਬੀਆਬਾਨ ਦੇ ਵਿੱਚ ਗਏ ਸੱਤੇ ਭਰਾ। ਜਾ ਕੇ ਜਦੋਂ ਧੂੰਆਂ ਲਾਇਆ, ਕਾਲੀ ਕੰਬਲੀ ਕਾਲੇ ਸਾਲ ਨਾਲ ਲਾਇਆ, ਮਾਂ ਕਹਿੰਦੀ, ਆਇਆ ਪੁੱਤ, ਵੀ ਤੇਰਾ ਚੰਦ ਚੜ ਗਿਆ, ਤੂੰ ਅਰਘ ਦੇ ਦੇ।
ਹੂੰ।
ਕਹਿੰਦੀ, ਨਾ ਮਾਂ, ਜਦੋਂ ਮੇਰੀਆਂ ਭਰਜਾਈਆਂ ਅਰਘ ਦੇਣਗੀਆਂ ਮੈਂ ਤਾਂ ਉਦੋਂ ਦੇਊਂ। ਕਹਿੰਦੀ, ਨਾ ਪੁੱਤ, ਤੇਰਾ ਚੰਦ ਚੜ ਗਿਆ, ਤੂੰ ਅਰਘ ਦੇ।
ਹੂੰ।
ਚੱਲ ਭਈ ਅਰਘ ਦੇ ਆਈ ਮਾਂ ਦੇ ਕਹੇ ਕਹਾਏ। ਆ ਕੇ ਜਦੋਂ ਰੋਟੀ ਮਿਣਸਣ ਲੱਗੀ, ਰੋਟੀ ਮਿਣਸਣ ਲੱਗੀ, ਜਦੋਂ ਪਹਿਲੀ ਮੁੱਠੀ ਪਾਈ ਭਈ ਮੁੱਠੀ, ਦੂਜੀ ਨੂੰ ਬਾਲ, ਤੀਜੇ ਨੂੰ ਰਾਜੇ ਦੇ ਪੁੱਤ ਦਾ ਖਾ।
ਹੂੰ।
ਰੋਣ ਪਿੱਟਣ ਲੱਗ ਗਏ। ਕਹਿੰਦੇ, ਭਈ ਰੋਵੋ ਨਾ ਪਿੱਟੋ ਨਾ, ਵੀ ਇਹਨੂੰ ਡੋਲੀ 'ਚ ਪਾ ਕੇ ਤੋਰ।
ਹੂੰ। ਹੂੰ।
ਜੋ ਡੋਲੀ 'ਚ ਪਾ ਕੇ ਤੋਰਨ ਲੱਗੀ, ਮਾਂ ਕਹਿੰਦੀ, ਪੁੱਤ ਕੋਈ ਝਾੜ ਮਲਾ ਆਵੇ, ਕੋਈ ਜਾਨਵਰ ਆਵੇ, ਕੋਈ ਹਿਸਾਬ ਕਿਤਾਬ ਨਹੀਂ, ਮੱਥਾ ਟੇਕਦੀ ਜਾਈਂ, ਸਾਰੇ ਤੈਨੂੰ ਬੁੱਢ ਸੁਹਾਗਣੀ ਕਹਿਣਗੇ।
ਹੂੰ।
ਚੱਲ ਭਈ ਦਰਵਾਜ਼ੇ ਅੰਦਰੋਂ ਜਦੋਂ ਰਾਜੇ ਦੇ ਮਹਿਲਾਂ ਕੋਲੇ ਵਗ ਗਈ, ਉਹਦੀ ਛੋਟੀ ਜਿਹੀ ਨਣਦ ਖੇਡਦੀ ਪਈ। ਕਹਿੰਦੀ, ਬੀਬੀ ਮੱਥਾ ਟੇਕਦੇ। ਕਹਿੰਦੀ, ਭਾਬੀ ਬੁੱਢ ਸੁਹਾਗਣੀ।
ਹੂੰ।
ਕਹਿੰਦੀ ਐਂ ਕਹਿ ਕੇ ਭਈ ਜਾ ਕੇ ਰਾਜੇ ਦੇ ਮਹਿਲਾਂ ਤੋਂ ਬਾਹਰ ਤੰਬੂ ਲਾ ਕੇ ਸਾਲ ਭਰ ਬੈਠੀ ਰਹੀ।
ਹੂੰ।
ਜਦੋਂ ਸਾਲ ਭਰ ਬੈਠੀ ਰਹੀ, ਬਾਹਰੇ ਵੇਲਾ ਕਰੂਆਂ ਦਾ ਤਿਉਹਾਰ ਆਇਆ, ਰੌਲਾ ਪਈ ਜਾਵੇ।
ਹੂੰ।
ਬਾਂਦੀ ਨੂੰ ਕਹਿੰਦੀ, ਬਾਂਦੀ ਅੱਜ ਕੀ ਰੌਲਾ ਪਈ ਜਾਂਦਾ? ਉਹ ਕਹਿੰਦੀ, ਕਰੂਆਂ ਦਾ ਤਿਉਹਾਰ ਹੈ ਵੀ ਕਰੂਏ ਮਿਣਸੇ ਨੇ। ਕਹਿੰਦੀ, ਇਹ ਕਰੂਏ ਦੀ ਪੱਟੀ ਤਾਂ ਮੈਂ ਹਜੇ ਤੱਕ ਕਿਤਾਬ ਨਹੀਂ ਆਈ। ਬਾਂਦੀ ਜੇ ਤੂੰ ਮੈਨੂੰ ਕਰੂਏ ਲਿਆ ਦੇ, ਮੈਂ ਵੀ ਕਰੂਏ ਲਿਆ।
ਹੂੰ।
ਚੱਲ ਭਈ ਉਹਨੇ ਕਰੂਏ ਲਿਆ ਤੇ ਉਹਨੇ ਕਰੂਏ ਮਿਣਸੇ।
ਹੂੰ।
ਜਦੋਂ ਆਥਣੇ ਵੇਖ ਲਾ ਅਰਘ ਦੇਣ ਲੱਗੀ, ਅੱਸਰੂ ਮਾਈਆਂ ਸੱਤ ਉਤਰੀਆਂ, ਭਾਈਆਂ ਪਿੱਟੀਏ ਕਰੂਆ ਦੇ, ਭਾਈਆਂ ਦਾ ਸੁਹਾਗ ਪਾਣੀ ਕਰੂਆ ਦੇ, ਬਿਨਾਂ ਚੰਦ ਚੜ੍ਹੇ ਰੋਟੀ ਖਾਣੀ ਕਰੂਆ ਦੇ।
ਹੂੰ।
ਜਦੋਂ ਸੱਤਵੀਂ ਆਈ ਤੇ ਉਹਦੇ ਨਾ ਪੈਰ ਛੱਡੇ, ਕੁੱਤੀ ਮਾਰੇ ਉਹਨੇ।
ਹੂੰ।
ਕਹਿੰਦੀ, ਚੰਗਾ ਐਂ ਕਰ, ਅੰਮੀ ਜਲ ਮੰਗਾ ਲਿਆ। ਅੰਮੀ ਜਲ ਦਾ ਸਿੱਟਾ ਦਵਾਇਆ, ਸੱਜੀ ਜੁੱਤੀ ਦਾ ਸੀਰਾ ਦਵਾ ਕੇ ਦਿੱਤਾ, ਸਿੱਟਾ ਦਿੱਤਾ। ਜਦੋਂ ਆ ਵਾ ਕਰਦਾ ਰਾਜੇ ਦਾ ਪੁੱਤ ਤੱਕ ਖੜਿਆ, ਕਹਿੰਦਾ, ਬੜੇ ਸੁੱਤੇ।
ਹੂੰ।
ਕਹਿੰਦੀ, ਬੜੇ ਕੀ ਸੁੱਤੇ, ਸਾਲ ਭਰ ਹੋ ਗਿਆ ਮੈਨੂੰ ਬੈਠੀ ਨੂੰ।
ਹੂੰ।
ਚੱਲ ਭਾਈ ਬਾਂਦੀ ਆਈ। ਬਾਂਦੀ ਰਾਜੇ ਨੂੰ ਜਾ ਕੇ ਕਹਿੰਦੀ, ਰਾਜਨ ਤੇਰੇ ਤਾਂ ਨੂੰਹ ਪੁੱਤ ਹੱਸੀ ਖੇਡੀ ਜਾਂਦੇ ਨੇ। ਕਹਿੰਦਾ, ਇਹੋ ਜਿਹੀ ਕਿਸਮਤ ਕਿੱਥੇ ਆ ਸਾਡੀ।
ਹੂੰ।
ਕਹਿੰਦੀ, ਨਾ। ਜਦੋਂ ਦੇਖਿਆ, ਮੱਥਾ ਟੇਕਿਆ ਭਾਈ, ਜਿਵੇਂ ਅੱਥਰੂ ਮਾਈਆਂ ਤੇ ਬੰਨ੍ਹੇ ਨੇ ਸੱਤ ਹੀ ਬੰਨ੍ਹ ਵਿਚਾਰੀ ਲੈਤਾ।
ਲਓ ਜੀ, ਆਪਾਂ ਹੁਣ ਖਾਂਦੇ ਹਾਂ ਗੁੜ। ਸੁਣੋ ਕਹਾਣੀ, ਪੀਓ ਪਾਣੀ। ਹੁਣ ਹੁਣ ਪੀਵਾਂਗੇ ਆਪਾਂ ਚਾਹ। ਚਾਹ ਅੱਗੇ ਮੈਂ ਕੱਪ 'ਚ ਪੀਂਦੀ ਹਾਂ, ਅੱਜ ਮੈਂ ਕੌਲੇ 'ਚ ਪਾ ਕੇ ਪੀਊਂ ਚਾਹ।
ਲਓ ਜੀ, ਆਪਾਂ ਚਾਹ ਲਈ ਪੀ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਆ ਮੈਂ ਜੂੜੇ ਤੇ ਲਾਉਣ ਨੂੰ ਲਿਆਂਦੀ ਤੀ ਸੈਂਸਰੀ, ਤੇ ਫਿਰ ਲਾ ਲਈ ਮੈਂ ਇੱਥੇ ਸਿਰ ਤੇ। ਜੂੜਾ ਕਾਹਲੀ ਚ ਹੋਇਆ ਨਹੀਂ, ਕਾਹਲੀ ਕਰਨ ਲੱਗ ਗਈ ਕਹਾਣੀ ਸੁਣਾਉਣ ਵਾਲੇ ਮਾਮੀ। ਫਿਰ ਮੈਂ ਇੱਥੇ ਲਾ ਲਈ। ਮੈਂ ਕਿ ਲਿਆਂਦੀ, ਇਹਦਾ ਹੁਣ ਮੁੱਲ ਵੀ ਲੈ ਲਈ ਲਿਆਂਦੀ ਚੀਜ਼ ਦਾ। ਮੇਰਾ ਕਾਫੀ ਟਾਈਮ ਤੋਂ ਮਨ ਸੀ ਲਿਆਉਣ ਦਾ, ਕਈ ਵਾਰ ਲਿਆਂਦੀ ਵੀ ਸੀ, ਹੋਰ ਲਿਆਂਦੀਆਂ ਜਾਂਦੀਆਂ ਸੀ, ਤੇ ਐਤਕੀ ਇਹ ਲੈ ਕੇ ਆਈ ਹਾਂ ਫਿਰ ਮੈਂ ਅੱਜ ਲਾਉਣ ਨੂੰ ਸਵੇਰੇ। ਚਲੋ ਜੀ, ਆਪਣਾ ਸ਼ੌਂਕ ਪੂਰਾ ਕਰਨਾ ਚਾਹੀਦਾ। ਪਤਾ ਨਹੀਂ ਕਿਹਦੇ ਦੇਣਾ, ਕਿਹਦੀ ਰਾਤ ਆ ਇੱਥੇ, ਕੋਈ ਪਤਾ ਨਹੀਂ। ਤੇ ਤਿਉਹਾਰਾਂ ਨੂੰ ਆਪਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਅੱਜ ਤਾਂ ਸੂਈ ਲੈ ਕੇ ਮਗਰ ਨਿਕਲ ਗਈ ਇਹਦੇ ਨਾਲ ਆ ਗਈ। ਤੇ ਦੱਸਣਾ ਕਿਵੇਂ ਲੱਗੀ ਮੇਰੀ ਸੈਂਸਰੀ ਲੱਗੀ ਹੋਈ।